ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹੈ ਜੀ, ਵਧੀਆ। ਤੇ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਨਾਲ ਹੁੰਦੀ ਹੈ ਸ਼ੁਰੂਆਤ। ਤੇ ਟਾਈਮ ਦਸ ਵੱਜ ਗਏ ਜੀ। ਤੇ ਪਾਉਣ ਵਾਲੇ ਕੱਪੜੇ ਸਾਰੇ ਧੋ ਲਏ, ਤੇ ਮੈਂ ਜਿਹੜੀ ਪੇਟੀ ਚੋਂ ਮਤਲਬ ਮੋਟੇ ਕੱਪੜੇ ਕੱਢੇ ਸੀ ਨਾ, ਕੋਟੀਆਂ ਵਗੈਰਾ, ਜਾਕਟਾਂ ਵਗੈਰਾ, ਤੇ ਉਹ ਮੈਂ ਹੁਣ ਪਾਈ ਬੈਠੀ ਹਾਂ ਮਸ਼ੀਨ 'ਚ। ਤੇ ਨਾਲ ਦੀ ਨਾਲ ਧੋ ਧੋ ਕੇ ਤੇ ਆਪਾਂ ਪਾਈ ਜਾਂਦੇ ਤਾਰ ਤੇ, ਕਿਉਂਕਿ ਦੋ ਤਿੰਨ ਦਿਨ ਹੋ ਗਏ ਘਰੇ ਕੋਈ ਕੰਮ ਨਹੀਂ ਹੋਇਆ ਹਨਾ। ਸਾਰੇ ਕੰਮ ਬਸ ਜੋ ਸਾਫ ਸਫਾਈ ਕਰੀ ਹੈ, ਅੱਜ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਘਰੇ ਹਨਾ। ਤੇ ਅੱਜ ਲੱਗੇ ਪਏ ਜੀ ਆਪਾਂ ਕੁਛ ਨਾ ਕੁਛ ਕਰਦੇ ਆ ਸਾਫ ਸਫਾਈ। ਤੇ ਜਿਹੜੇ ਮਤਲਬ ਮੋਟੇ ਕੱਪੜੇ ਕੱਢੇ ਸੀਗੇ ਪੇਟੀ ਚੋਂ, ਉਹ ਆਪਾਂ ਉਹ ਧੋ ਧੋ ਕੇ ਹਨਾ ਤਾਰ ਤੇ ਪਾ ਦਈਏ, ਸੁੱਕ ਜਾਣਗੇ। ਤੇ ਫਿਰ ਵਰਦੀਆਂ ਵੁਰਦੀਆਂ ਵੀ ਧੋ ਤੀਆਂ ਸੀ ਮੈਂ ਜਵਾਕਾਂ ਦੀਆਂ, ਮੈਂ ਕਿਹਾ ਧੋ ਦਈਏ ਕੇਰਾਂ ਹਨਾ, ਧੋ ਕੇ ਤਾਰ ਤੇ ਪਾ ਦਈਏ, ਫਿਰ ਆਪਣੇ ਆਪ ਸੁੱਕੀ ਜਾਣਗੇ। ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you ਜੀ ਸਾਰੀਆਂ ਭੈਣਾਂ ਦਾ। ਤੇ ਬਸ ਆਈਂ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਤੇ ਹਜੇ ਅਸੀਂ ਰੋਟੀ ਬਣਾ ਕੇ ਖਾਣੀ ਆ, ਤੇ ਟੂਟੀ ਤੋਂ ਪਾਣੀ ਆਈ ਜਾਂਦਾ, ਘਟ ਗਿਆ ਨਾ ਪਾਣੀ। ਤੇ ਬਸ ਨਾਲ ਦੀ ਨਾਲ ਪਾ ਲੈਣੀ, ਕੱਢ ਲੈਣੀ ਕੱਪੜੇ। ਹੁਣ ਇਹਨਾਂ ਨੂੰ ਗੇੜਾ ਆ ਗਿਆ ਹਨਾ, ਗੇੜਾ ਆ ਗਿਆ। ਤੇ ਹੁਣ ਇਹਨਾਂ ਨੂੰ ਕੱਢ ਕੇ ਆਪਾਂ ਇਸ ਤੋਂ ਬਾਅਦ ਜਾਕਟ ਤੇ ਉਹ ਰਹਿ ਗਿਆ ਮੇਰਾ ਬਲੇਜ਼ਰ ਜਿਹਾ। ਕਈ ਦਿਨ ਹੋ ਗਏ ਸੀ ਜੀ ਹਨਾ, ਮਤਲਬ ਕੱਪੜੇ ਬਾਹਰ ਕੱਢਿਆ ਨੂੰ, ਪੋਟਲੀ ਜਿਹੀ ਬਣਾ ਕੇ ਰੱਖ ਰੱਖੀ ਸੀਗੀ। ਮੈਂ ਕਿਹਾ ਰਮਨ ਧੋਣੇ ਪੈਣਗੇ, ਧੋ ਦੇ ਹਨਾ, ਧੋ ਕੇ ਸਮਾਂ ਦੀ ਕੰਮ ਨਿਬੜ ਜੇ ਪਰੇ। ਤੇ ਤੁਹਾਨੂੰ ਪਤਾ ਹੈ ਵੈਸੇ ਅਸੀਂ ਹਨਾ ਪੇਟੀ 'ਚ ਜਿਹੜੇ ਕੱਪੜੇ ਰੱਖੇ ਸੀਗੇ ਆਹ ਮੋਟੇ, ਵੀ ਇਹਦੇ 'ਚ ਅਸੀਂ ਫਨੈਲ ਦੀਆਂ ਗੋਲੀਆਂ ਪਾਈਆਂ ਸੀਗੀਆਂ, ਪਰ ਫੇਰ ਵੀ ਐਂ ਜਿਹਾ ਲੱਗਦਾ ਹਨਾ ਆਪਣੇ ਆਪ ਨੂੰ ਵੀ ਸਮੈਲ ਜੀ ਨਾ ਆਵੇ ਕੱਪੜਿਆਂ 'ਚੋਂ। ਤੇ ਤਾਂ ਕਰਕੇ ਆਪਾਂ ਸਰਫ ਵਾਲੇ ਪਾਣੀ ਵਿੱਚ ਦੀ ਕੱਢ ਕੱਢ ਕੇ ਤੇ ਪਾਈ ਜਾਂਦੇ ਜੀ ਤਾਰ ਤੇ। ਤੇ ਕੈਮਰਾਮੈਨ ਆਪਣਾ ਜਸ਼ਨ ਹੈ, ਕੈਮਰਾ ਵਾਹਵਾ ਹੱਲੂਗਾ। ਤੇ ਬਸ ਇੰਨੀ ਆਈ ਦੇਖ ਲਿਓ ਵੀਡੀਓ। ਨਾਲ ਨਾਲ ਪਾਣੀ ਆਈ ਜਾਂਦਾ, ਟੂਟੀ ਲਾ ਰੱਖੀ ਆਪਾਂ ਹਨਾ, ਜਿੰਨਾ ਕੁ ਜੱਗੀ ਚੋਂ ਪਾਣੀ ਕੱਢਦੇ ਆ ਆਪਾਂ ਉਨਾ ਕੁ ਪੈ ਜਾਂਦਾ। ਤੇ ਕੱਲ ਜੀ ਥੋੜ੍ਹਾ ਲੇਟ ਹੋ ਗਏ, ਥੱਕ ਗਏ ਅਸੀਂ ਤਾਂ ਸਾਰੇ ਹਨਾ, ਤਿੰਨੇ ਹੀ ਥੱਕ ਗਏ ਅਸੀਂ ਤਾਂ, ਐਂ ਹੋ ਗਏ ਪਿਆ ਜਮਾ, ਕਿਉਂਕਿ ਬੱਸ ਚਾਲੀ ਪੰਤਾਲੀ ਮਿੰਟਾਂ ਬਾਅਦ ਆਈ, ਉੱਥੇ ਖੜੀ ਲੱਤ ਰਹੇ ਹਨਾ, ਕਿਉਂਕਿ ਉੱਥੇ ਬੈਠਣ ਵਾਸਤੇ ਵੀ ਜਗ੍ਹਾ ਹੈ ਨਹੀਂ ਸੀ ਹਨਾ, ਵੀ ਜੇ ਤਾਂ ਬੈਠਣ ਵਾਸਤੇ ਜਗ੍ਹਾ ਵਗੈਰਾ ਹੋਵੇ ਤਾਂ ਬੰਦਾ ਬਹਿ ਜਾਂਦਾ। ਤੇ ਸਾਡੇ ਤਾਂ ਪੈਰ ਦੁਖਣ ਲੱਗ ਗਏ ਤਿੰਨਾਂ ਦੇ। ਬਸ ਹੁਣ ਜਿਹੜੇ ਮਤਲਬ ਜ਼ਿਆਦਾ ਹਨਾ ਕੱਪੜਿਆਂ ਦਾ ਕੰਮ ਹੀ ਸੀਗਾ, ਕਿਉਂਕਿ ਸਾਡੇ ਇੱਥੇ ਮਹਿੰਗਾ ਬੋਲਦੇ ਆ ਜੀ ਕੱਪੜਾ ਬਹੁਤ ਜ਼ਿਆਦਾ। ਤੁਸੀਂ ਕਹੋਗੇ ਇੱਕ ਕੁੜੀਆਂ ਦੇ ਦੋ ਸੂਟਾਂ ਵਾਸਤੇ ਹਨਾ ਵੀ ਤੁਸੀਂ ਭੈਣੇ ਕਾਲਿਆਂ ਵਾਲੀ ਗਏ। ਕਾਲਿਆਂ ਵਾਲੀ ਜੀ ਸਾਡੇ ਇੰਨਾ ਕੁ ਜ਼ਿਆਦਾ ਕੱਪੜਾ ਮਹਿੰਗਾ ਨਾ, ਮਤਲਬ ਜਿਹੜੇ ਉੱਥੇ ਸਾਨੂੰ ਦੋ ਹਜ਼ਾਰ 'ਚ ਦੋ ਸੂਟ ਮਿਲ ਗਏ ਨਾ, ਇੱਥੇ ਉਹਨਾਂ ਕੱਪੜਿਆਂ ਦਾ ਤਿੰਨ ਹਜ਼ਾਰ ਰੁਪਈਆ ਬਣਾ ਲੈਂਦੇ। ਦੋ ਹਜ਼ਾਰ 'ਚੋਂ ਵੀ ਸਾਨੂੰ ਡੇਢ ਸੌ ਰੁਪਈਆ ਮੋੜਤਾ ਉਹਨਾਂ ਨੇ।
ਸੱਤ ਸੌ ਦਾ ਜਸ਼ਨੇ ਦਾ ਆਇਆ ਤੇ ਬਾਕੀ ਜਿਹੜੇ ਬਾਕੀ ਪੈਸਿਆਂ ਦਾ ਪ੍ਰੀਤ ਦਾ ਆਇਆ ਸੂਟ। ਸੱਤ ਸੌ ਰੁਪਇਆ ਜਸ਼ਨ ਵਾਲੇ ਸੂਟ ਤੇ ਲੱਗ ਗਿਆ ਤੇ ਸਾਨੂੰ ਦੋ ਹਜ਼ਾਰ ਚੋਂ ਵੀ ਡੇਢ ਸੌ ਮੋੜਤਾ ਹਨਾ। ਤੇ ਵਧੀਆ ਸੂਟ ਆ ਗਏ ਨਾ ਜਵਾਕਾਂ ਦੇ, ਹਜ਼ਾਰ ਹਜ਼ਾਰ ਦੇ ਆ ਗਏ। ਥੋੜੇ ਪ੍ਰੀਤ ਦਾ ਮਹਿੰਗਾ ਕਿਉਂਕਿ ਕੁਛ ਤਾਂ ਹੁਣ ਵੱਡੀ ਹੋ ਰਹੀ ਹੈ ਪ੍ਰੀਤ, ਫੁੱਲ ਸਾਈਜ਼ ਆਉਂਦਾ ਹਨਾ ਸੂਟ ਵਗੈਰਾ, ਲੰਬਾਈ ਬਹੁਤ ਆ ਸੂਟ ਦੀ ਤੇ ਐ ਕੱਦ ਕਾਠ ਹੈ ਪ੍ਰੀਤ ਦਾ ਵਧੀਆ, ਖੁੱਲਾ ਡੁੱਲਾ ਸੂਟ ਲਿਆਂਦਾ ਆਪਾਂ, ਐ ਨਹੀਂ ਹੈਗਾ ਹਨਾ ਮਹੀਨਾ ਕੁ ਪਾ ਕੇ ਮੁੜ ਕੇ ਆਵੇ ਨਾ, ਤੇ ਫੁੱਲ ਸਾਈਜ਼ ਹੀ ਲਿਆਂਦਾ ਆਪਾਂ। ਤੇ ਬਹੁਤ ਸੋਹਣੇ ਕੱਪੜੇ ਮਿਲ ਗਏ ਹਨਾ। ਵੈਸੇ ਵੀ ਜਾਣਾ ਤਾਂ ਸੀਗਾ ਹੀ ਅਸੀਂ, ਚੱਲ ਨਾਲੇ ਜਵਾਕਾਂ ਦੇ ਕੱਪੜੇ ਆ ਗਏ, ਖਰੀਦਾ ਖਰਾਦੀ ਹੋ ਗਈ। ਤੇ ਹੁਣ ਇਹਨਾਂ ਨੇ ਪੜਾਕੇ ਦਾ ਬਸ ਮੈਨੂੰ ਲੱਗਦਾ ਸ਼ਾਇਦ ਨਹੀਂ ਲੈਂਦੇ, ਉਹ ਲੈਣਗੇ ਆਤਿਸ਼ਬਾਜ਼ੀਆਂ। ਇਹ ਕਹਿੰਦੇ ਸੀ ਆਤਿਸ਼ਬਾਜ਼ੀਆਂ ਲੈ ਲਾਂਗੇ ਮੰਮੀ ਅਸੀਂ, ਤੇ ਉਹ ਆਪਾਂ ਇਹਨਾਂ ਨੂੰ ਦਵਾ ਲਿਆਵਾਂਗੇ। ਅੱਜ ਬੀਬੀ ਆਉਂਦੀ ਹੈ, ਜਾਂ ਤਾਂ ਬੀਬੀ ਦਵਾ ਲਿਆਊਗੀ ਤੇ ਨਹੀਂ ਫਿਰ ਜੇ ਬੀਬੀ ਨਾਲ ਨਾ ਗਏ ਤਾਂ ਮੈਂ ਦਵਾ ਲਿਆਉਂਗੀ। ਤੇ ਕੱਪੜੇ ਪੜਾਕੇ ਲੈ ਆਉਣਗੇ ਬਸ ਜਿਹੜੇ ਛੋਟੇ ਵੈਸੇ ਆਤਿਸ਼ਬਾਜ਼ੀਆਂ ਤਾਂ ਨਹੀਂ, ਜਾਂ ਜਿੱਦਾਂ ਚੱਕਰੀਆਂ ਤੇ ਛੁਰਲੀਆਂ ਵਗੈਰਾ ਹਨਾ, ਬੱਠਲ ਘੁੱਗਣੀਆਂ ਉਹ ਲਿਆਉਣਗੇ। ਕੋਈ ਹੋਰ ਜਿਵੇਂ ਕੰਧ ਮਾਰ ਕਾ ਪੜਾਕਾ ਹੁੰਦਾ ਉਹ ਲਿਆਉਣਗੇ ਹਨਾ, ਛੋਟੇ ਛੋਟੇ ਪੜਾਕੇ ਜਿਹੇ ਲੈ ਲਿਓ।
ਪੌਪ ਪੌਪ।
ਹਾਂ ਛੋਟੇ ਛੋਟੇ। ਤੇ ਚਲੋ ਜੀ ਆਪਾਂ ਹਨਾ ਉਹ ਚੱਲ ਤੇ ਹੁਣ ਇਹਨਾਂ ਨੂੰ ਮੈਂ ਪਾਇਆ ਮੈਂ ਤਾਰ ਤੇ, ਤਾਰਾਂ ਵੀ ਜਮਾ ਭਰ ਗਈ ਤੇ ਵਿਹਲੀ ਹੈ ਨਹੀਂ ਜਮੀ ਤਾਰ। ਕੋਈ ਬਣਾਉਣੇ ਥਾਂ ਟਿਕਾਣਾ ਆਪਾਂ ਤਾਰ ਤੇ ਕੱਪੜੇ ਪਾਉਣ ਦਾ। ਤੇ ਹਜੇ ਅਸੀਂ ਆਹ ਚੌਂਕੜਾ ਧੋਣਾ ਹੈ ਤੇ ਹਜੇ ਜਿਹੜੇ ਦੋ ਕੰਬਲ ਪਏ ਆ ਮਾੜੇ ਮਾੜੇ ਪਾਣੀ ਵੀ ਦੀ ਕੱਢ ਕੇ ਮੇਰੀ ਸਲਾਹ ਮਾਈਨਰ ਤੇ ਧੋ ਲਿਆ ਮੈਂ। ਕੰਮ ਵਾਹਵਾ ਅੱਜ ਬੀਬੀ ਸ਼ਡਿਊਲ ਹੀ ਹੈ ਸਾਰਾ ਦਿਨ। ਥੋੜੀ ਫੇਰ ਮਿਲਦੇ ਆ। ਲਓ ਜੀ ਮੈਂ ਨਹਾ ਲਈ ਸੀ ਤੇ ਨਹਾਏ ਬਾਅਦ ਇੱਥੇ ਆ ਗਿਆ ਪਾਣੀ ਟੂਟੀ 'ਚ। ਪਹਿਲਾਂ ਸਲਾਹ ਸੀ ਮੈਂ ਕਿਹਾ ਮਾਈਨਰ ਤੇ ਲੈ ਕੇ ਜਾਵਾਂਗੇ ਕੰਬਲ, ਉਹ ਤੇ ਲਖਵੀਰ ਕਹਿੰਦੀ ਥੋੜਾ ਥੋੜਾ ਪਾਣੀ ਹੈ ਰਮਣੇ ਕਹਿੰਦੀ। ਫਿਰ ਮੈਂ ਆਖਿਆ ਮੈਂ ਕਿਹਾ ਇੱਥੇ ਹੀ ਧੋ ਦਿੰਦੀ ਹਾਂ। ਵੈਸੇ ਤਾਂ ਧੋਤੇ ਸੀ ਹਨਾ ਕੰਬਲ ਇਹ, ਤੇ ਅਸੀਂ ਪੰਜ ਚਾਰ ਦਿਨ ਲਏ ਆ ਤੇ ਮੈਂ ਕਿਹਾ ਪੇਟੀ 'ਚ ਧਰਨੇ ਆ ਕਿਉਂਕਿ ਇਹ ਪਤਲੇ ਆ ਹੁਣ। ਹੁਣ ਇਹ ਨਾ ਤਾਂ ਉੱਤੇ ਲਏ ਜਾਂਦੇ ਆ ਤੇ ਨਾ ਇਹਨਾਂ ਨੂੰ ਐ ਮਤਲਬ ਉੱਤੇ ਲੈ ਕੇ ਜੇ ਪੇਟੀ 'ਚ ਧਰਿਆ ਜਾਂਦਾ ਹਨਾ। ਤੇ ਤੁਹਾਨੂੰ ਪਤਾ ਸਮੈਲ ਜੀ ਆਉਣ ਲੱਗ ਜਾਂਦੀ ਫਿਰ ਸਾਰੇ ਬਿਸਤਰਿਆਂ 'ਚ। ਤੇ ਮੈਂ ਆਖਿਆ ਮੈਂ ਕਿਹਾ ਇਹਨਾਂ ਨੂੰ ਕੱਢ ਹੀ ਦਿੰਦੇ ਆਪਾਂ ਪਾਣੀ ਵਿੱਚ। ਨਹੀਂ ਜੀ ਪੈਪ ਚੱਕ ਲੈ, ਹੋਰ ਪਾਣੀ ਪਾਉਣਾ ਨਹੀਂ ਨਹੀਂ ਲਿਆ ਭਾਵੇਂ ਇੱਥੋਂ ਕੱਢ ਦੇ ਕਿਵੇਂ ਕਰਨਾ। ਲੀੜੇ ਨਾ ਧੋਈ ਨਾ, ਫਿਰ ਆਪਾਂ ਰਾਸ਼ਨ ਲੈ ਕੇ ਆਉਣਾ। ਕੰਮ ਬਹੁਤ ਹੈ ਜੀ, ਭੱਜਾ ਦੌੜੀ ਬਾਹਲੀ ਰਹਿੰਦੀ ਹੈ ਸਾਰਾ ਦਿਨ। ਮੈਂ ਕਿਹਾ ਚੱਲ ਸਿਰ ਵਾਹੁਣੀ ਆ, ਨਹਾ ਕੇ ਇਹਨੇ ਪਾਣੀ ਆ ਗਿਆ।
ਚੱਲ ਮੈਂ ਕਿਹਾ ਲਾਹਾ ਕਰ ਲਈਏ ਪਾਣੀ ਦਾ ਕੁਛ ਨਾ ਕੁਛ। ਧੋਣੀ ਤਾਂ ਫਰਸ਼ ਵੀ ਸੀਗੀ, ਚੌਂਤਰਾ ਅੱਜ, ਤੇ ਸ਼ਾਮ ਜੇ ਨੂੰ ਧੋ ਦਾਂਗੇ ਕਿਰਾ। ਮੈਂ ਕਿਹਾ ਨਾ ਅਸੀਂ ਰਾਸ਼ਨ ਲੈ ਕੇ, ਸਾਡੇ ਰਾਸ਼ਨ ਵੰਡੀ ਜਾਂਦੇ ਅੱਜ, ਉਹ ਰਾਸ਼ਨ ਲਿਆ ਕੇ ਫਿਰ ਸ਼ਾਮ ਨੂੰ ਧੋ ਦੂੰਗੀ ਮੈਂ, ਅੱਧਾ ਘੰਟਾ ਕੱਢ ਲਾਂਗੇ ਉਹਦੇ ਚੌਂਤਰੇ ਵਾਸਤੇ। ਹੈ ਤਾਂ ਕੁਛ ਵੀ ਨਹੀਂ ਵੈਸੇ, ਮਾੜੀ ਮੋਟੀ ਭਾਫ ਜੀ ਹੈ ਜੋ ਜਿੱਦਾਂ ਲਈ ਹੈ, ਚਾਰ ਪੰਜ ਦਿਨ ਲਏ ਆ ਇਹ, ਤੇ ਸਾਫ਼ ਹੋ ਗਈ। ਨਾ ਪੁੱਤ ਲੀੜੇ ਨਾ ਧੋਣੇ ਨਾ। ਲਓ ਕੰਬਲ ਆ ਵੀ ਚੱਲਦਾ ਆਪਾਂ, ਤੇ ਇਹਨੂੰ ਵੀ ਲਾਉਣੇ ਆਪਾਂ ਸੁੱਕਣਾ ਇੱਥੇ। ਕੁਰਸੀਆਂ ਹੈ ਨਹੀਂ ਹਨਾ, ਜੇ ਤਾਂ ਇੱਕ ਅੱਧਾ ਕੁਰਸੀ ਤੇ ਧਰਿਆ ਜਾਂਦਾ, ਚੱਲ ਇੱਕ ਇੱਥੇ ਧਰ ਦਿੰਦੇ ਆਪਾਂ ਜੀ। ਦੋਨੇ ਕੰਬਲ ਧੋਤੇ ਆਪਾਂ, ਮੈਂ ਤੇ ਜਸ਼ਨ ਲੱਗ ਕੇ, ਤੇ ਪ੍ਰੀਤ ਆਪਣਾ ਕੈਮਰਾਮੈਨ ਸੀ। ਕੰਬਲ ਬਹੁਤ ਸੋਹਣੇ ਹੋ ਗਏ, ਨਿਕਲਿਆ ਤਾਂ ਕੁਝ ਵੀ ਨਹੀਂ, ਸਾਫ਼ ਪਾਣੀ ਸੀਗਾ। ਤੇ ਬਸ ਐਂ ਸੀ ਹਨਾ ਵੀ ਉੱਤੇ ਲਏ ਸੀ, ਚਾਰ ਪੰਜ ਦਿਨ ਲਏ ਸੀਗੇ, ਤੇ ਫਿਰ ਉਹ ਨਾ ਤੁਹਾਨੂੰ ਪਤਾ ਭਾਫ ਜੀ ਹੋ ਜਾਂਦੀ ਹੋਰ ਹੀ ਕੰਬਲਾਂ 'ਚ। ਹੁਣ ਆਪਦਾ ਸਰਫ ਵੀ ਦੀ ਕੱਢਤੇ ਤੇ ਧੋ ਤੇ, ਤੇ ਹੁਣ ਆਪਾਂ ਇਹਨਾਂ ਨੂੰ ਸੁੱਕੇ ਬਾਅਦ ਪੇਟੀ 'ਚ ਰੱਖਦੇ, ਕਿਉਂਕਿ ਇਹ ਪਤਲੇ ਆ ਜੀ, ਹੁਣ ਠੰਡ ਲੱਗਦੀ ਪੱਖੇ ਨਾਲ, ਤੇ ਇਹ ਕੰਬਲ ਹੈ ਨਹੀਂ ਉੱਤੇ ਲੈਣ ਵਾਲੇ, ਥੋੜੇ ਜਿਹੇ ਮਤਲਬ ਗਰਮੀ ਜਿਹੀ 'ਚ ਲੈਣ ਵਾਲੇ ਹੈਗੇ। ਤੇ ਆ ਬੰਦਾ ਆਪਣਾ ਥੱਕ ਗਿਆ ਕੰਬਲ ਧੋ ਕੇ, ਥੱਕ ਗਿਆ, ਵੀਕਨੈਸ ਆ ਗਈ।
ਚੱਲੀਏ ਅੰਮੀ?
ਚੱਲਦੇ। ਤੇ ਹੁਣ ਜਸ਼ਨ ਨੂੰ ਆਪਾਂ ਮੈਨਰ ਦੇ ਨਵਾ ਕੇ ਲਿਆਉਣੇ। ਵੀਡੀਓ ਨਹੀਂ ਬਣਾਉਂਦੇ ਹਨਾ, ਸ਼ਾਰਟ ਨਹੀਂ ਲੈਂਦੇ, ਫਿਰ ਮਤਲਬ YouTube ਇਹ ਚੀਜ਼ ਨੂੰ ਅਲਾਉ ਨਹੀਂ ਕਰਦੀ ਹਨਾ ਵੀ ਮਤਲਬ ਬੱਚਾ ਪਾਣੀ 'ਚ ਨਹਾਵੇ ਜਾਂ ਕੋਈ ਵੱਡਾ ਕਾਚੂ ਵਗੈਰਾ ਕੁਝ ਵੀ ਹੋਵੇ ਇਹਨਾਂ ਕੋਲੇ।
ਤੇ ਪਾਣੀ ਤਾਂ ਦਿਖਾ ਸਕਦੇ ਹਾਂ।
ਪਾਣੀ ਦਿਖਾ ਦਾਂ।
ਤੇ ਜੇ ਮੈਂ ਨਹਾਈ ਨਹੀਂ ਹੋ ਗਿਆ, ਸੁੱਕੀ ਹੋਊਂਗੀ, ਉਹ ਦਿਖਾ ਦਿਖਾ ਦਾਂਗੇ ਮੈਂ ਜੇ ਮੈਂ ਗਈ ਹੋਊਂਗੀ ਉੱਥੇ।
ਹਾਂ ਠੀਕ ਹੈ, ਦਿਖਾ ਦਾਂਗੇ, ਚੱਲਦੇ ਹਾਂ ਬਸ।
ਹੁਣੀ ਜਾਵਾਂਗੇ।
ਤੇ ਲਓ ਜੀ ਆਪਾਂ ਮੋਟਰ ਬੰਦ ਕਰ ਦਈਏ, ਪਾਣੀ ਹਟ ਗਿਆ। ਕੰਬਲ ਹੀ ਧਵਾਉਣੀ ਸੀ ਆਪਣੀ, ਤੇ ਕੰਮ ਆਪਣਾ ਸਾਰੇ ਹੋਰ ਤਾਂ ਫਤਿਹ ਹੈ ਜੀ ਕਰ ਰੱਖੇ ਨੇ, ਪੋਚੇ ਵਗੈਰਾ ਲਾ ਲਏ, ਮੈਂ ਤਾਂ ਨਹਾ ਲਈ ਸੀ।
ਐਂ ਲੱਗਦਾ ਪਾਣੀ ਨੇ ਆਪਣੇ ਕੰਬਲ ਹੀ ਧੋਣੇ ਸੀ।
ਹੋਰ ਕੰਬਲ ਧਵਾ ਗਿਆ ਆਪਣੇ ਪਾਣੀ।
ਲਓ ਜੀ, ਹੁਣ ਪ੍ਰੀਤ ਲਾਈ ਜਾਂਦੀ ਆ ਲਾਈਟਾਂ ਲਾਈਟਾਂ ਕਾਲੀਆਂ ਤੇ ਚਿੱਟੀਆਂ, ਤੇ ਆਪਣੀ ਮੰਮੀ ਚੀਰੀ ਜਾਂਦੀ ਆ ਇੱਧਰ ਗੰਢੇ। ਤੇ ਮੰਮੀ ਜੀ
ਆਪਾਂ ਬਣਾਉਣੇ ਆ ਜੀ ਦਾਲ ਮੂੰਗੀ ਦੀ, ਹਰੀ ਮੂੰਗੀ ਦਾਲ ਬਣਾਉਣੇ ਆ, ਤੇ ਗੰਢੇ ਬਹੁਤ ਕੌੜੇ ਆ। ਤੇ ਅਸੀਂ ਵਾਗੇ ਸੀ ਮੈਂ ਤੇ ਜਸ਼ਨ ਮਤਲਬ ਰਾਸ਼ਨ ਲੈਣ, ਬਲਵੀਰ ਦਾ ਮੁੰਡਾ, ਤੇ ਆਪਾਂ ਰਾਸ਼ਨ ਲਿਆਏ, ਤੇਲ ਦੀ ਬੋਤਲ ਤੇ ਖੰਡ ਤੇ ਕਣਕ ਤੇ ਲਿਆ ਕੇ, ਤੇ ਫਿਰ ਆਪਾਂ ਨਾ ਲੇਟ ਹੋ ਗਏ ਸੀਗੇ ਥੋੜੇ ਜਿਹੇ ਜ਼ਿਆਦਾ, ਤੇ ਕਿਉਂਕਿ ਸਾਨੂੰ ਉੱਥੇ ਭੀੜ ਵਾਲੀ ਸੀ, ਟਾਈਮ ਲੱਗ ਗਿਆ ਹਨਾ, ਤੇ ਸਾਨੂੰ ਘੱਟੋ ਘੱਟ ਉੱਥੇ ਲੱਗ ਗਿਆ ਅੱਧਾ ਘੰਟਾ।
ਤੇ ਪ੍ਰੀਤ ਆਪਣੀ ਹੁਣ ਕਾਲੀ ਲਾਈਟ ਲਾਈ ਜਾਂਦੀ ਹੈ, ਚਿੱਟੀ ਲਾਤੀ।
ਤੇ ਪ੍ਰੀਤ ਲਾਈ ਜਾਂਦੀ ਆਪਣੀ ਦੀਪਮਾਲਾ ਭਾਈ,
ਆਪਾਂ ਤਾਂ ਲਾਈਟ ਹੀ ਕਹਿੰਦੇ ਆ, ਆਪਾਂ ਪੰਜਾਬੀਆਂ ਦੀ ਮਾਲਾ ਤਾਂ ਹਿੰਦੀ ਵਾਲੇ ਕਹਿੰਦੇ ਹੁੰਦੇ ਆ।
ਕੈਮਰਾਮੈਨ ਆਪਣਾ ਹੈਗਾ ਜਸ਼ਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਨੇ
ਚੱਲ ਕੇ ਲਾ ਲੈਣ ਤੇ ਫਿਰ ਦਿਖਾਉਂਗੀ। ਲਓ ਜੀ, ਆਪਾਂ ਬਣਾਉਣੇ ਹਰੀ ਮੂੰਗੀ ਦਾਲ।
ਥੋੜੀ ਨਹੀਂ ਵੀ ਨਹੀਂ ਕਰ ਸਕਦੇ।
ਤੇ ਅੱਜ ਆਪਣੇ ਕੋਲ ਜੀਰਾ ਹੈ ਨਹੀਂ ਸੀ, ਸਿੱਧਾ ਪੈ ਗਿਆ। ਮਿਰਚਾਂ ਦੇ ਜਿਹੜੇ ਬੀਜ ਹੁੰਦੇ ਆ ਨਾ, ਵਾਹਵਾ ਦੂਰ ਤਾਈਂ ਜਾਂਦੇ ਆ। ਤੇ ਆਪਾਂ ਬਣਾਉਣੇ ਆ ਜੀ ਹਰੀ ਮੂੰਗੀ ਦੀ ਦਾਲ। ਤੇ ਪ੍ਰੀਤ ਆਪਣੀ ਡੈਕੋਰੇਸ਼ਨ ਕਰੀ ਜਾਂਦੀ ਹੈ।
ਮੈਂ ਕਾਲੀਆਂ ਲਾਈਟਾਂ ਲਾਈ ਜਾਂਦੀ।
ਬਾਹਲੀ ਨਹੀਂ ਕਰਦੇ ਨਾ, ਠੀਕ ਜੀ ਕਰਾਂਗੇ ਹਿਸਾਬ ਦੀ। ਚਲੋ ਹੁੰਦਾ ਹੀ ਹੈ ਜਵਾਕਾਂ ਨੂੰ ਦਿਵਾਲੀ ਦਾ ਚਾਅ ਹਨਾ। ਚਲੋ ਆਪਾਂ ਨੂੰ ਤਾਂ ਪਤਾ ਹੁੰਦਾ, ਫਿਕਰ ਹੁੰਦਾ ਹਨਾ ਵੀ ਜਿਹੜਾ ਦਿਵਾਲੀ ਤਾਂ ਕਿਹੜੀ ਆ ਨਾ।
ਓਏ ਦੇਖੀ।
ਦੇਖਦੀ ਆ ਪੁੱਤ, ਉਧਰ ਦਾ ਫੁੱਫੜ ਦਾ ਕਰਕੇ ਕਿਹੜੀ ਦਿਵਾਲੀ, ਉਹਦਾ ਰਣਵੀਰ ਦੀ ਵਿਚਾਰੀ ਦੀ ਮੱਝ ਖਰਾਬ ਹੋ ਗਈ। ਦਿਵਾਲੀ ਤਾਂ ਕਿਹੜੀ ਹੈ, ਪਰ ਕੁੜੀਆਂ ਨੂੰ ਚਾਅ ਹੁੰਦਾ ਇਹ ਚੀਜ਼ ਦਾ। ਹਾਂ, ਖੁੰਝ ਜੀ ਚ ਕਰਦੇ ਪੁੱਤ ਜਮਾਂ। ਹਾਂ ਇੱਥੇ ਕਰ।
ਮੈਂ ਕੀ ਕਿਹਾ ਸੀ ਤੂੰ?
ਕੁੜੀਆਂ ਨੂੰ ਚਾਅ ਹੁੰਦਾ ਮੈਂ ਕਿਹਾ ਦਿਵਾਲੀ ਦਾ, ਤੇ ਤਿਉਹਾਰ ਕੋਈ ਵੀ ਆਉਂਦਾ ਕੁੜੀਆਂ ਨੂੰ ਬਾਹਲਾ ਚਾਅ ਹੁੰਦਾ।
ਉਹ ਤੋਂ ਪਹਿਲਾਂ, ਉਹ ਤੋਂ ਪਹਿਲਾਂ।
ਉਹਦੇ ਸੀ ਰਣਵੀਰ ਦੀ ਵੀ ਮੱਝ ਦੀ ਮੈਂ ਕਿਹਾ ਕੱਟੀ ਮਰ ਗਈ, ਮੱਝ ਖਰਾਬ ਹੋ ਗਈ।
ਤੇ ਤੇ
ਦਿਵਾਲੀ ਤਾਂ ਕਿਹੜੀ ਆ ਮੈਂ ਕਿਹਾ ਸਾਡੀ ਤੇ ਫੁੱਫੜ ਵਿਚਾਰਾ ਨਾ ਉਹ ਮੁੱਕਿਆ ਗਾ, ਹਜੇ ਤਿੰਨ ਮਹੀਨੇ ਹੋਏ, ਚੌਥਾ ਸਟਾਰਟ ਹੋਇਆ ਉਹਨੂੰ।
ਅੱਛਾ।
ਤੇ ਜਵਾਕਾਂ ਨੂੰ ਹੁੰਦਾ ਚਾਅ ਹਨਾ। ਉਹ ਤਾਂ ਬਾਹਲਾ ਕੁਛ ਤਾਂ ਲੈ ਕੇ ਨਹੀਂ ਆਂਦਾ ਵਿਚਾਰਿਆਂ ਨੂੰ, ਚੱਲ ਇਹ ਵੀ ਸਮਝਦਾਰ ਹੈ ਜੀ, ਕੋਈ ਗੱਲ ਨਹੀਂ। ਇੰਨਾ ਸਮਾਨ ਨਹੀਂ ਲਿਆਂਦਾ ਇਹਨਾਂ ਨੇ ਬਾਹਲਾ ਵੀ ਅਸੀਂ ਆਹ ਵੀ ਲੈਣਾ, ਉਹ ਵੀ ਲੈਣਾ। ਇੱਕ ਨਾ ਬਈ ਲੈਂਪ ਜਿਹਾ ਪਸੰਦ ਆਇਆ ਇਹਨਾਂ ਦੇ ਕੱਲ, ਐਡਾ ਕੁ ਲੈਂਪ ਤੇ ਉਹ ਮਤਲਬ ਹੈ
ਹਾਂ, ਤੇ ਉਹ ਹਾ- ਹੱਥ ਲਾਉਣ ਤੋਂ ਜਗ ਜਾਂਦਾ ਸੀ ਤੇ ਬੰਦ ਹੱਥ ਲਾ ਕੇ ਰੱਖਾਂਗੇ ਤਾਂ ਹੋ ਜਾਂਦਾ ਸੀ, ਤੇ ਉਹ ਤੇ ਅਲੱਗ ਅਲੱਗ ਰੰਗ ਸੀਗੇ।
ਇਹਨੂੰ ਕੱਟ ਕਰਦੇ ਪੁੱਤ, ਬਾਹਲੀ ਲੌਂਕ ਗਈ ਇਥੋਂ। ਤੇ ਉਹ ਲੈਂਪ ਸੀਗਾ ਮਤਲਬ ਹਨਾ ਵੀ ਉਹਦੇ ਮਤਲਬ ਰਿਮੋਟ ਸੀਗਾ ਨਾਲ, ਜਿੱਦਾਂ ਆਪਾਂ ਰਿਮੋਟ ਨੂੰ ਨੱਪ ਕੇ ਤੇ ਵੀ ਕੋਈ ਵੀ ਕਲਰ ਜਗਾ ਸਕਦੇ ਸੀ। ਪਾਣੀ ਪੱਤਾ ਜਿਹਾ ਸੀਗਾ ਤੇ ਸਾਨੂੰ ਬੋਲਿਆ ਚਾਰ ਸੌ ਦਾ। ਮੈਂ ਕਿਹਾ ਚਾਰ ਸੌ ਦਾ ਤਾਂ ਕੋਈ ਨਹੀਂ, ਤਿੰਨ ਸੌ ਦਾ ਦੇਣਾ ਤਾਂ ਗੱਲ ਕਰੋ। ਫਿਰ ਭਾਈ ਇਹ ਮਹਿੰਗਾ ਵਾਲਾ ਸੀ, ਅਸੀਂ ਲੈਤਾ ਹੀ ਨਹੀਂ। ਤੇ
ਸਾਢੇ ਤਿੰਨ ਸੌ ਵਾਲਾ ਸੀ, ਮੈਂ ਪਹਿਲਾਂ ਕਹਿੰਦਾ ਸੀ ਚਾਰ ਸੌ ਦਾ, ਫਿਰ ਕਹਿੰਦਾ ਤੁਹਾਨੂੰ ਸਾਢੇ ਤਿੰਨ ਸੌ ਦਾ ਲਾ ਦਾਂਗੇ।
ਹਾਂ ਹਾਂ, ਮੈਂ ਇਹਨੂੰ ਆਹ ਆਪਣੀ ਛੋਟੀ ਕਰ ਦੇ, ਬਾਹਲੇ ਵੱਡੀ ਐ।
ਇੱਧਰ ਹੀ ਆਈ ਆ ਕਿਹੜੀ?
ਇਹਨੂੰ ਤਾਂ ਖਿੱਚ, ਤਾਂ ਖਿੱਚ ਇਹਨੂੰ। ਤੇ ਐਡਾ ਸੋਹਣਾ ਲੈਂਪ ਜਿਵੇਂ ਕਿ ਹਨੇਰੇ ਵਗੈਰਾ 'ਚ ਜਗਾਉਣਾ ਹੋਵੇ ਹਨਾ, ਤੇ ਰਿਮੋਟ ਦੇ ਨਾਲ ਹੀ ਉਹਦੇ ਮਤਲਬ ਰਿਮੋਟ ਨਾਲ ਹੀ ਲਾਈਟਾਂ ਦੀਆਂ ਚੇਂਜ ਹੁੰਦੀਆਂ ਸੀ, ਬਹੁਤ ਸੋਹਣਾ ਸੀ।
ਇਹ ਹੱਥ ਲਾਉਣ ਤੋਂ ਵੀ ਚੇਂਜ ਹੁੰਦੀ ਸੀ।
ਹਾਂ, ਤੇ ਇੱਕ ਅਸੀਂ ਦੇਖਿਆ ਸੀਗਾ ਟਾਈਮ ਪੀਸ, ਉਹਦਾ ਮਤਲਬ ਇੱਕ ਸਾਈਡ ਤਾਂ ਸੀਗੀ ਘੜੀ ਜੀ, ਗੋਲਡਨ ਕਲਰ ਦਾ ਟਾਈਮ ਪੀਸ, ਤੇ ਇੱਕ ਪਾਸੇ ਘੜੀ ਸੀ, ਇੱਕ ਪਾਸੇ ਜਿੱਦਾਂ ਖਾਲੀ ਫਰੇਮ ਸੀਗਾ, ਉਹਦੇ ਵਿੱਚ ਆਪਾਂ ਆਪਦੀ ਫੋਟੋ ਲਾ ਸਕਦੇ ਸੀਗੇ। ਤੇ ਉਹ ਇਹ ਵਧੀਆ ਸੀਗਾ, ਬਹੁਤ ਸੋਹਣਾ ਸੀਗਾ, ਤੇ ਪਰ ਵੀ ਉਹ ਵੀ ਸਾਨੂੰ ਪਸੰਦ ਨਹੀਂ ਆਇਆ। ਉਹ ਵੀ ਚਾਰ ਸੌ ਦਾ ਹੀ ਬੋਲਣ, ਅਸੀਂ ਕਿਹਾ ਨਾ ਅੰਕਲ, ਤਿੰਨ ਸੌ ਦਾ ਦੇਣਾ ਤਾਂ ਦੇ ਦਿਓ। ਤੇ ਫਿਰ ਭਾਈ ਜਦੋਂ ਉਹਨਾਂ ਨੇ ਮੰਨੇ ਨਹੀਂ ਹਨਾ, ਤੇ ਅਸੀਂ ਫਿਰ ਲੈਤੇ ਹੀ ਨਹੀਂ। ਮੈਂ ਪ੍ਰੀਤ ਨੂੰ ਆਖਿਆ, ਮੈਂ ਪ੍ਰੀਤ ਮਹਿੰਗਾ ਵਾਲਾ ਪੁੱਤ। ਕਹਿੰਦੀ ਠੀਕ ਆ ਮੰਮੀ। ਫਿਰ ਅਸੀਂ ਕੁਛ ਨਹੀਂ ਲਿਆਂਦਾ।
ਵੈਸੇ
ਵੈਸੇ ਸਾਡੇ ਕੋਲ ਟਾਈਮ ਪੀਸ ਹੈ ਨਹੀਂ, ਸਾਡੇ ਖਰਾਬ ਹੈ ਘਰੇ ਟਾਈਮ ਪੀਸ, ਸਾਡੇ ਕੋਲ ਹੈ ਹੀ ਨਹੀਂ ਮੰਨ ਕੇ ਚੱਲੋ। ਤੇ ਐਂ ਹੁੰਦਾ ਵੀ ਚਲੋ ਊਂ ਤਾਂ ਮੋਬਾਈਲ ਤੇ ਵੈਸੇ ਆਪਾਂ ਟਾਈਮ ਵਗੈਰਾ ਦੇਖ ਲੈਂਦੇ ਹਾਂ, ਪਰ ਵੀ ਕਹਿੰਦੇ ਟਾਈਮ ਪੀਸ ਵੀ ਸੋਹਣਾ ਲੱਗਦਾ ਹੁੰਦਾ ਘਰੇ। ਤੇ ਥੋੜਾ ਜਿਹਾ ਹੀ ਹੈ ਉਹ ਵੇਟ ਕਰਦੇ ਆ, ਫਿਰ ਆਪਾਂ ਲਿਆਵਾਂਗੇ ਟਾਈਮ ਪੀਸ। ਜਿਹੜਾ ਇੱਕ ਉਹ ਟਾਈਮ ਪੀਸ ਹੁੰਦਾ, ਨਾਲੇ ਉਹ ਤਾਂ ਤਰੀਕ ਦੱਸਦਾ ਹੁੰਦਾ ਵੀ ਕਿੰਨੀ ਤਰੀਕ ਆ ਅੱਜ, ਦਿਨ ਦੱਸਦਾ ਹੁੰਦਾ, ਨਾਲੇ ਉੱਤੇ ਗੁਰਬਾਣੀ ਚੱਲਦੀ ਹੈ, ਬਾਬੇ ਦੀ ਗੁਰਬਾਣੀ ਚੱਲਦੀ ਹੈ।
ਤੇ ਉਹਦੇ ਵਿੱਚ ਫੋਟੋ ਲੱਗ ਜਾਂਦੀ ਹੈ।
ਉਹ ਟਾਈਮ ਪੀਸ ਲੈ ਕੇ ਆਵਾਂਗੇ ਆਪਾਂ ਸਵੇਰੇ, ਦੋ ਘੰਟੇ ਚਲਾ ਦੇ ਉਹਨੂੰ।
ਆਪ
ਹਜੇ ਨਹੀਂ ਲੈ ਕੇ ਆਵਾਂਗੇ, ਪਰ ਲੈ ਕੇ ਜ਼ਰੂਰ ਆਵਾਂਗੇ।
ਲਾਈਟ ਵਾਲਾ ਵੀ ਲਿਆਵਾਂਗੇ।
ਹਾਂ, ਉਹਨਾਂ ਨੇ ਤਾਂ ਮਤਲਬ
ਅੱਠ ਸੌ ਦੇ ਪੈ ਜਾਣੀਆਂ ਦੋਨੇ ਚੀਜ਼ਾਂ।
ਪਤਾ ਨਹੀਂ ਕਿੰਨੇ ਦਾ ਦੇਣਗੇ ਉਹ।
ਹਾਂ, ਡਿੱਗਦਾ ਤਾਂ ਨਹੀਂ,
ਚਾਰ ਸੌ, ਚਾਰ ਸੌ, ਅੱਠ ਸੌ।
ਹੈ ਪੌੜੀ ਮੈਂ ਫੜ ਲੈਣੀ, ਖੜ ਜਾ, ਡਿੱਗਣਾ ਬਈ, ਸੱਟ ਖਾ ਲੇਗਾ ਪੁੱਤ।
ਡਿੱਗਦਾ ਨਹੀਂ।
ਤੇ ਅਸੀਂ ਉਹ ਲਿਆਵਾਂਗੇ ਨਾ ਟਾਈਮ ਪੀਸ, ਜਿਹੜਾ ਮਤਲਬ ਤਰੀਕ ਦੱਸਦਾ, ਦਿਨ ਦੱਸਦਾ, ਤੇ ਬਾਕੀ ਉੱਥੇ ਗੁਰਬਾਣੀ ਚੱਲਦੀ, ਜਿੱਦਾਂ ਸਵੇਰੇ ਚਲਾ ਦਿਓ ਆਪਾਂ ਗੁਰਬਾਣੀ ਚੱਲਦੀ ਹੈ, ਉਹ ਲੈ ਕੇ ਆਵਾਂਗੇ ਆਪਾਂ। ਹਜੇ ਨਹੀਂ, ਠਹਿਰ ਕੇ ਲੈ ਕੇ ਆਵਾਂਗੇ, ਰੁੱਕ ਕੇ ਲੈ ਕੇ ਜ਼ਰੂਰ ਆਵਾਂਗੇ। ਲਓ ਜੀ, ਪ੍ਰੀਤ ਨੂੰ ਥੱਲੇ ਤਾਰ ਗਿਆ ਉਹ ਤੇ ਮੈਂ ਲਾਈਟ ਲਾਇਆ ਮੈਂ ਨੇਰ।
ਚਲੋ ਜੀ, ਫਿਰ
ਹਾਂ, ਮੈਂ ਚਲਾ ਕੇ ਵੀ ਦਿਖਾ ਦੇ ਇੱਕ ਵਾਰ, ਇੱਕ ਵਾਰ ਚਲਾ ਕੇ ਦਿਖਾ ਦੇ ਵੀ ਸਾਰੀਆਂ।
ਲਾਈਟ ਬੰਦ ਕਰ ਦੇ ਇੱਕ ਵਾਰੀ। ਦੇਖੋ ਕਿੰਨੀ ਸੋਹਣੀਆਂ ਲੱਗ ਰਹੀਆਂ ਹਾਂ।
ਲਓ, ਇੰਨੀ ਕੁ ਡੈਕੋਰੇਸ਼ਨ ਕਰ ਲਈ ਇਹਨਾਂ ਨੇ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਹਨਾ, ਗੁਰਜੰਟ ਦੇ ਨਾਂ ਤੋਂ ਆਈਡੀ ਆ, ਉਹ ਭੈਣ ਕਹਿੰਦੀ ਵੀ ਤੁਸੀਂ ਭੈਣੇ ਰੰਗ ਕਰਵਾ ਲਓ ਘਰ ਦੇ ਮੂਹਰੇ। ਤੇ ਅਸੀਂ ਮਾਤਾ ਨੂੰ ਕਿਹਾ ਸੀਗਾ ਨਾ ਵੀ ਅਸੀਂ ਆਖਿਆ ਵੀ ਰੰਗ ਕਰਵਾ ਲੈਣੇ, ਬੀਬੀ ਕਹਿੰਦੀ ਵੀ ਆਪਾਂ ਰੰਗ ਨਹੀਂ ਕਰਵਾਉਂਦੇ, ਸੋਹਣੇ ਨਹੀਂ ਲੱਗਦੇ। ਇਸ ਕਰਕੇ ਮੇਰੀ ਇਹ ਮੇਰਾ ਇਰਾਦਾ ਪੂਰਾ ਬਣ ਗਿਆ ਸੀ ਭੈਣ ਦੇ ਕਹਿੰਦੇ। ਮੈਂ ਕਿਹਾ ਇੱਥੇ ਇੱਥੇ ਕਲਰ ਇਸ ਕੰਧ ਤੇ, ਆਹ ਰਸੋਈ ਤੇ ਵੀ ਮਰਵਾ ਦਾਂਗੇ, ਇੱਥੇ ਸਾਰੇ ਬਾਹਰਲੀ ਬਾਹਰਲੀ ਸਾਈਡ ਆਪਾਂ ਕਲਰ ਮਰਵਾ ਦਾਂਗੇ। ਸਾਡੀ ਸਲਾਹ ਸੀ ਚਿੱਟਾ ਰੰਗ ਕਰਵਾਉਣ ਦੀ, ਪਰ ਜਦੋਂ ਅਸੀਂ ਬੀਬੀ ਨੂੰ ਪੁੱਛਿਆ, ਉਹ ਕਹਿੰਦੀ ਵੀ ਨਹੀਂ, ਆਪਾਂ ਭੈੜੇ ਲੱਗਦੇ ਆ। ਫਿਰ ਆਪਾਂ ਕੈਂਸਲ ਕਰਤਾ। ਵੈਸੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਸੀ, ਕੱਚਾ ਰੰਗ ਕਰਵਾ ਦਿੰਦੇ, ਵੱਧ ਤੋਂ ਵੱਧ ਹਜ਼ਾਰ ਰੁਪਇਆ ਲੱਗ ਜਾਂਦਾ ਹਨਾ। ਤੇ ਪਰ ਇਸ ਕਰਕੇ ਆਪਾਂ ਹੁਣ ਨਹੀਂ ਕਰਵਾਉਂਦੇ ਰੰਗ। ਆਇਆ ਪੁੱਤ,
ਉਹ ਵੀਡੀਓ 'ਚ ਥੋੜੀ ਘੱਟ ਸੋਹਣੀ ਲੱਗਦੀ ਆ, ਉਹ ਬਹੁਤ ਸੋਹਣੀਆਂ ਲੱਗੀ ਜਾਂਦੀਆਂ।
ਹਜੇ ਪੁੱਤ ਹਨੇਰੇ ਚ ਸੋਹਣਾ ਲੱਗਦਾ। ਚਲੋ ਫਿਰ ਮਿਲਦੇ ਆ, ਪਲੀਜ਼ ਸੰਗਦੀ ਹੈ। ਲਓ ਜੀ, ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਤੇ ਹਰੀ ਮੂੰਗੀ ਦੀ ਦਾਲ ਤੇ ਗੰਢੇ ਚੀਰੇ ਨਾਲ ਆਪਾਂ ਤੇ ਚੂਰੀ ਕੁੱਟ ਕੇ ਦਿੱਤੀ ਜਸ਼ਨ ਨੂੰ ਦੋ ਕੁ ਰੋਟੀਆਂ ਦੀ। ਤੇ ਅੱਜ ਅਸੀਂ ਬਣਾਈਆਂ ਰੋਟੀਆਂ, ਪਰੌਠੇ ਨਹੀਂ ਬਣਾਏ ਅੱਜ ਅਸੀਂ।
ਲਓ ਜੀ, ਇੰਨੇ ਕੁ ਡੈਕੋਰੇਸ਼ਨ ਕਰੀ ਹੈ ਨਾ ਪ੍ਰੀਤ ਨੇ ਤੇ ਜਸ਼ਨ ਨੇ। ਦੇਖੋ ਬਸ ਇੱਥੋਂ ਕਦੇ ਘਰ ਰਸੋਈ ਤੱਕ ਤੇ ਸੋਹਣਾ ਲੱਗਦਾ ਹਨਾ ਥੋੜਾ ਜਿਹਾ। ਚਲੋ ਚਾਅ ਇਹਨਾਂ ਨੂੰ ਹਨਾ ਵੀ ਅਸੀਂ ਡੈਕੋਰੇਸ਼ਨ ਕਰੀਏ, ਦਿਵਾਲੀ ਹੈ ਹਨਾ, ਬੱਚਿਆਂ ਨੂੰ ਚਾਅ ਹੁੰਦਾ ਗਾ। ਤੇ ਪੌੜੀ ਹਜੇ ਆਪਾਂ ਜਿਹੜੀ ਲੈ ਕੇ ਆਏ ਸੀ ਫੜਾ ਕੇ ਆਉਣੀ ਹੈ, ਸਵੇਰੇ ਲੈ ਜਾਣਗੇ, ਹੁਣ ਤਾਂ ਕੀ ਜਾਵਾਂਗੇ, ਟਾਈਮ ਕਾਫੀ ਹੋ ਗਿਆ। ਤੇ ਲਓ ਜੀ, ਇਸ ਤਰ੍ਹਾਂ ਕਰੀਏ ਡੈਕੋਰੇਸ਼ਨ। ਰੰਗ ਕਰਾਉਣਾ ਸੀਗਾ, ਫਿਰ ਬੀਬੀ ਕਹਿਣ ਲੱਗ ਗਈ ਵੀ ਨਹੀਂ ਭੈੜੇ ਲੱਗਦੇ ਆ, ਕਲੀ ਕਰਵਾਉਣੀ ਸੀ ਨਾਰਮਲ, ਫਿਰ ਆਪਾਂ ਕੈਂਸਲ ਕਰਤਾ ਵੀ ਚੱਲ ਰਹਿਣ ਦਿੰਨੇ। ਲਓ ਜੀ, ਅੱਜ ਬਸ ਹਨਾ ਛੋਟੀ ਜਿਹੀ ਵੀਡੀਓ ਬਣੀ ਹੈ ਤੇ ਜਿਵੇਂ ਵੀ ਬਣੀ ਹੈ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਬਾਹਲਾ ਬਿਜੀ ਰਿਹਾ ਸਾਰਾ ਦਿਨ ਅੱਜ ਹਨਾ, ਕੁਛ ਤਾਂ ਲੀੜੇ ਕੱਪੜੇ ਧੋਤੇ, ਹਜੇ ਆਹ ਚੁੰਨੀਆਂ ਦੋ ਧੋਣ ਵਾਲੀਆਂ ਰਹੀਆਂ, ਕਿੱਲਿਆਂ ਤੇ ਟੰਗੀਆਂ ਪਈਆਂ, ਜਵਾਕਾਂ ਨੇ ਮਗਰੋਂ ਕੱਢੀਆਂ, ਸੋਫੇ ਤੇ ਪਈਆਂ ਸੀ। ਹੁਣ ਇੱਕ ਪ੍ਰੀਤ ਦੇ ਸੂਟ ਦੀ, ਇੱਕ ਉਹ ਧੋਣ ਵਾਲੀ ਪਈ ਹੈ, ਉਹ ਕੱਲ੍ਹ ਨੂੰ ਪਾਉਂਗੀ ਮਸ਼ੀਨ 'ਚ। ਕੱਪੜੇ ਬਹੁਤ ਜ਼ਿਆਦਾ ਮੋਟੇ ਹੋ ਗਏ ਸੀਗੇ ਧੋਣ ਵਾਲੇ, ਸਾਰੇ ਧੋਤੇ। ਤੇ ਅੱਜ ਮੈਂ ਜਿਹੜੀ ਲਿਪਸਟਿਕ ਲੈ ਕੇ ਆਈ ਸੀ, ਮੈਂ ਉਹ ਰੰਗ ਲਾਇਆ ਹਨਾ ਅੱਜ ਸਵੇਰੇ ਨਹਾ ਨੂਹ ਕੇ, ਤੇ ਕਲਰ ਬਹੁਤ ਸੋਹਣਾ ਹੈਗਾ। ਤੇ ਬਸ ਆਈ ਹੈ ਜੀ ਹਨਾ, ਇੰਨਾ ਕੁ ਬਸ ਜਿੰਨਾ ਕੁ ਬਲੌਗ ਬਣਿਆ ਆਪਾਂ ਅਪਲੋਡ ਕਰਤਾ। ਤੇ ਥੋੜ੍ਹੀ ਜਿਹੀ ਡੈਕੋਰੇਸ਼ਨ ਡੈਕੋਰੇਸ਼ਨ ਕਰੀ ਕੁੜੀਆਂ ਨੇ ਹਨਾ, ਜਿਵੇਂ ਇਹਨਾਂ ਨੂੰ ਵਧੀਆ ਲੱਗੀ। ਤੇ ਬਾਕੀ ਜੀ ਆਪਾਂ ਹੁਣ ਰੋਟੀ ਖਾ ਲਈਏ ਹਨਾ, ਤੇ ਬਸ ਰੋਟੀ ਖਾ ਕੇ ਭਾਂਡੇ ਵਗੈਰਾ ਮਾਂਜ ਕੇ ਨਹਾ ਨੂਹ ਕੇ ਪੈਨੇ ਆ ਅਸੀਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ ਨੂੰ।
ਬਾਏ ਬਾਏ ਜੀ।